ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Prime Punjab TV ਤੇ ਮੈਂ ਹਾਂ ਪੁਸ਼ਪਿੰਦਰ ਸੈਣੀ। ਲਗਾਤਾਰ ਵਿਦੇਸ਼ੀ ਧਰਤੀ ਤੋਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਜੋ ਕਈ ਤਰ੍ਹਾਂ ਦੇ ਜਿੱਥੇ ਸਵਾਲ ਖੜੇ ਕਰ ਜਾਂਦੀਆਂ ਨੇ, ਉੱਥੇ ਹੀ ਚਿੰਤਾਵਾਂ ਜਿਹੜੀਆਂ ਨੇ ਉਹ ਵੀ ਵਧਾ ਜਾਂਦੀਆਂ ਨੇ। ਹੁਣ ਜੇ ਅਸੀਂ ਕੈਨੇਡਾ ਦੀ ਗੱਲ ਕਰੀਏ ਤਾਂ ਕੈਨੇਡਾ ਤੋਂ ਇੱਕ ਵਾਰ ਫਿਰ ਤੋਂ ਅਜਿਹੀ ਖਬਰ ਸਾਹਮਣੇ ਆਈ ਹੈ ਜਿੱਥੇ ਭਾਰਤੀ ਪਰਿਵਾਰਾਂ ਨੂੰ ਜੋ ਹੈ ਉਹ ਜਬਰੀ ਵਸੂਲੀ ਦੇ ਨਾਂ ਦੇ ਉੱਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਉਹਨਾਂ ਦੇ ਉੱਤੇ ਘਰ ਜਿਹੜੇ ਨੇ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਵਧੇਰੇ ਜਾਣਕਾਰੀ ਦੇ ਲਈ ਸਾਡੇ ਨਾਲ Prime Punjab TV ਦੇ ਐਡੀਟਰ ਅਮਨਦੀਪ ਸਿੰਘ ਚੰਦ ਜੁੜ ਚੁੱਕੇ ਨੇ, ਅਮਰੀਕਾ ਦੀ ਧਰਤੀ ਤੋਂ ਸਾਡੇ ਨਾਲ ਜੁੜੇ ਹੋਏ ਨੇ। ਵਧੇਰੇ ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਪੁਸ਼ਪਿੰਦਰ।
ਸਰ, ਕੈਨੇਡਾ ਤੋਂ ਜਿਹੜੀ ਖਬਰ ਸਾਹਮਣੇ ਆਈ ਹੈ ਕਿ ਦੋ ਭਾਰਤੀ ਪਰਿਵਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਇਸ ਬਾਬਤ ਕੀ ਜਾਣਕਾਰੀ ਹੈ ਤੁਹਾਡੇ?
ਦੇਖੋ ਪੁਸ਼ਪਿੰਦਰ, ਇੱਕ ਪਾਸੇ ਤਾਂ ਜਿਹੜੀ ਸਾੜ ਸਤੀ ਆਈ ਹੋਈ ਹੈ, ਸਾਡੇ ਜਿੰਨੇ ਵੀ ਇਮੀਗ੍ਰੈਂਟ ਨੇ, ਚਾਹੇ ਉਹ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਰਹਿੰਦੇ ਹੈਗੇ ਨੇ, ਲਗਾਤਾਰ ਇੱਥੋਂ ਦੇ ਜਿਹੜੀਆਂ ਸਰਕਾਰਾਂ ਨੇ ਜਾਂ ਇੱਥੋਂ ਜਿਹੜੇ ਵਸਨੀਕ ਹੈਗੇ ਨੇ, ਉਹਨਾਂ ਦੇ ਵੱਲੋਂ ਵੀ ਪ੍ਰੋਟੈਸਟ ਕੀਤੇ ਜਾ ਰਹੇ ਨੇ ਕਿ ਇਹਨਾਂ ਨੂੰ ਆਪਣੀ ਕੰਟਰੀ ਦੇ ਵਿੱਚ ਵਾਪਸ ਭੇਜੋ। ਉਹਦਾ ਕਾਰਨ ਸਭ ਤੋਂ ਵੱਡਾ ਇਹੀ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੇ ਲੋਕ ਇੱਥੇ ਵਾਰਦਾਤਾਂ ਦੇ ਵਿੱਚ ਸ਼ਮੂਲੀਅਤ ਰੱਖ ਰਹੇ ਨੇ, ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹੈਗੇ ਨੇ, ਤੇ ਜ਼ਾਹਰ ਜਿਹੀ ਗੱਲ ਹੈ ਫਿਰ ਜਿਹੜੇ ਇੱਥੋਂ ਦੇ ਅਮਨ ਪਸੰਦ ਲੋਕ ਹੈਗੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਜਾਂ ਉਹਨਾਂ ਦੇ ਪਰਿਵਾਰਾਂ ਦੇ ਵਿੱਚ, ਉਹਨਾਂ ਦੇ ਬੱਚਿਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾਂਦਾ ਹੈਗਾ ਹੈ। ਖਾਸ ਕਰਕੇ ਜਦੋਂ ਤੁਸੀਂ ਹੁਣ ਗੱਲ ਕੈਨੇਡਾ ਦੀ ਕਰ ਰਹੇ ਹੋ ਨਾ, ਕੈਨੇਡਾ ਦੇ ਵਿੱਚ ਕੋਈ ਦਿਨ ਐਸਾ ਜਾਂਦਾ ਹੀ ਨਹੀਂ ਹੈ ਜਦੋਂ ਕਿਤੇ ਗੋਲੀਬਾਰੀ ਦੀ ਕਿਤੇ ਘਟਨਾ ਨਾ ਵਾਪਰੇ। ਨਿਤ ਆਏ ਦਿਨ ਗੋਲੀਬਾਰੀ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਹੈਗੀਆਂ ਨੇ। ਤੁਸੀਂ ਦੇਖਿਆ ਹੋਣਾ ਹੈ ਕਿ ਕਪਿਲ ਸ਼ਰਮਾ ਦਾ ਕੈਫੇ ਲਗਾਤਾਰ 3 ਵਾਰੀ ਗੋਲੀ ਚੱਲ ਚੁੱਕੀ ਹੈ ਤੇ ਉਹਦੇ ਵਿੱਚ ਸ਼ਮੂਲੀਅਤ ਵੀ ਕਿੰਨਾਂ ਦੀ ਹੈ? ਆਪਣੇ ਪੰਜਾਬੀ ਲੋਕਾਂ ਦੀ ਹੈ, ਵੱਖ-ਵੱਖ ਜਗ੍ਹਾਵਾਂ ਤੇ ਭਾਰਤੀ ਲੋਕਾਂ ਦੀ ਹੈ। ਫਿਰ ਕਿਹਾ ਜਾ ਰਿਹਾ ਗੋਲੀਆਂ ਚਲਾਉਣ ਤੋਂ ਬਾਅਦ ਫਿਰ ਜ਼ਿੰਮੇਵਾਰੀ ਵੀ ਲਈ ਜਾਂਦੀ ਹੈ। ਤੇ ਜ਼ਾਹਰ ਜਿਹੀ ਗੱਲ ਹੈ ਕਿ ਕੈਨੇਡਾ ਕਿਸੇ ਸਮੇਂ ਪੁਸ਼ਪਿੰਦਰ ਇਹੋ ਜਿਹੀ ਕੰਟਰੀ ਸੀਗੀ ਜਿੱਥੇ ਲੋਕ ਆਉਣਾ ਪਸੰਦ ਕਰਦੇ ਸੀ, ਸਵਰਗ ਕਿਹਾ ਜਾਂਦਾ ਸੀਗਾ, ਸਾਡੇ ਲੋਕ ਤਤਪਰ ਸੀਗੇ। ਪਰ ਇਸ ਵੇਲੇ ਕੈਨੇਡਾ ਦੇ ਜੋ ਹਾਲਾਤ ਨੇ ਉਹ ਆਪਾਂ ਸਾਰੇ ਦੇਖ ਰਹੇ ਹੈਗੇ ਹਾਂ। ਔਰ ਇਸ ਖਬਰ ਦੇ ਮੁਤਲਕ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਉਸ ਦੇ ਬਾਬਤ ਕਿਹਾ ਜਾ ਰਿਹਾ ਕਿ ਭਾਰਤੀ ਪਰਿਵਾਰਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਹੈਗੀਆਂ ਨੇ। ਜ਼ਿਆਦਾ ਜਾਣਕਾਰੀ ਇਹਦੇ ਬਾਬਤ ਸਾਂਝੀ ਕਰੀਏ ਕਿ ਸਰੀ ਅਤੇ ਡੈਲਟਾ ਵਿਖੇ ਐਤਵਾਰ ਵੱਡੇ ਤੜਕੇ ਦੋ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਸਰੀ ਪੁਲਿਸ ਨੇ ਦੱਸਿਆ ਕਿ 124 ਸਟਰੀਟ ਤੇ 7800 ਬਲਾਕ ਵਿੱਚ ਸਵੇਰੇ 2:45 ਵਜੇ ਜਿਹੜੀਆਂ ਗੋਲੀਆਂ ਉਹ ਚੱਲੀਆਂ ਹੈਗੀਆਂ। ਗੋਲੀਬਾਰੀ ਵੇਲੇ ਘਰ ਅੰਦਰ ਭਾਰਤੀ ਪਰਿਵਾਰ ਦੇ ਮੈਂਬਰ ਮੌਜੂਦ ਸੀ ਅਤੇ ਉਹਨਾਂ ਨੂੰ ਕੋਈ ਨੁਕਸਾਨ ਹਾਲਾਂਕਿ ਨਹੀਂ ਪਹੁੰਚਿਆ। ਪਰ ਦੂਜੇ ਪਾਸੇ ਜੇਕਰ ਡੈਲਟਾ ਪੁਲਿਸ ਦੇ ਦੱਸਣ ਮੁਤਾਬਕ ਗੱਲ ਕੀਤੀ ਜਾਵੇ ਤਾਂ ਜਿਹੜੀ ਦੂਸਰੀ ਘਟਨਾ ਹੈਗੀ ਹੈ ਉਹ 78 ਬੀ ਐਵਨਿਊ ਦੇ 11200 ਬਲਾਕ ਵਿੱਚ ਉੱਥੇ ਵੀ ਇੱਕ ਘਰ ਨੂੰ ਜਿਹੜਾ ਨਿਸ਼ਾਨਾ ਹੈ ਉਹ ਬਣਾਇਆ ਗਿਆ ਹੈਗਾ।
ਤੇ ਮੌਕੇ ਤੇ ਜਿਹੜੀ ਡੈਲਟਾ ਦੀ ਪੁਲਿਸ ਹੈ ਪਹੁੰਚੀ ਹੈਗੀ ਹੈ। ਅਫਸਰਾਂ ਦੇ ਕਹਿਣ ਮੁਤਾਬਕ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਹੈ, ਉਹ ਇੱਕ ਗੱਡੀ ਦੇ ਵਿੱਚ ਆਏ ਸੀਗੇ ਔਰ ਇੱਕ ਜਣਾ ਗੱਡੀ ਤੋਂ ਬਾਹਰ ਨਿਕਲ ਕੇ ਫਾਇਰ ਕਰਦਾ ਹੈ ਔਰ ਫਾਇਰ ਕਰਨ ਤੋਂ ਬਾਅਦ ਜਿਹੜਾ ਹੈ ਉਹ ਜੋ CCTV footage ਨਿਕਲ ਕੇ ਸਾਹਮਣੇ ਆਈ ਹੈ, ਫਾਇਰ ਕਰਨ ਤੋਂ ਬਾਅਦ ਜਿਹੜੀ ਹੈ ਉੱਥੋਂ ਨਿਕਲ ਜਾਂਦੇ ਨੇ। ਤੇ ਨਾਲ ਦੀ ਨਾਲ ਜੇਕਰ ਆਪਾਂ ਇਸ ਦੇ ਬਾਬਤ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਕੈਨੇਡਾ ਇੱਕ ਐਸੀ ਦੇਸ਼ ਬਣ ਚੁੱਕਾ ਹੈ, ਐਸੀ ਕੰਟਰੀ ਬਣ ਚੁੱਕਾ ਹੈ ਜਿੱਥੇ ਮੈਂ ਕਹਿੰਦਾ ਕਿ ਤੁਸੀਂ ਇਹ ਹਾਲਾਤ ਦੇਖੋ ਸਾਡੇ ਪੰਜਾਬੀਆਂ ਦੇ, ਸਾਡੇ ਭਾਰਤੀਆਂ ਦੇ, ਕਿ ਨਿਤ ਆਏ ਦਿਨ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਉਹ ਸਾਹਮਣੇ ਆ ਰਹੀਆਂ ਨੇ।
ਜੀ
ਔਰ ਇਹਦੇ ਵਿੱਚ ਮੁੱਢਲੀ ਜਾਂਚ ਦੇ ਵਿੱਚ ਜੋ ਗੱਲ ਸਾਹਮਣੇ ਆਈ ਹੈ, ਇਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪ੍ਰੋਵਿੰਸ਼ੀਅਲ ਐਕਸਟੋਰਸ਼ਨ ਦਾ ਜਿਹੜਾ ਮਾਮਲਾ ਹੈ ਉਹ ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਾ ਹੈਗਾ ਕਿ ਟਾਸਕ ਫੋਰਸ ਨੇ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈਗੀ ਹੈ। ਜੀ।
ਜੀ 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 ਬਿਲਕੁਲ, ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕਿਹਾ ਜਾ ਰਿਹਾ ਹੈ ਕਿ ਸੋਚੀ ਸਮਝੀ ਸਾਜ਼ਿਸ਼ ਹੋ ਸਕਦੀ ਹੈ, ਟਾਰਗੇਟ ਕਰਕੇ ਜੋ ਹੈ ਉਹ ਪਰਿਵਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੋ ਸਕਦਾ ਹੈ। ਕੀ ਲੱਗਦਾ ਹੈ ਇਸ ਪਿੱਛੇ?
ਨਹੀਂ, ਜ਼ਾਹਰ ਜਿਹੀ ਗੱਲ ਹੈ ਕਿ ਜਦੋਂ ਹੁਣ ਦੇਖੋ ਕੈਨੇਡਾ ਤੋਂ ਸਾਡੇ ਪੰਜਾਬ ਦੇ ਵਿੱਚ, ਅਮਰੀਕਾ ਦੇ ਵਿੱਚ ਜਾਂ ਹੋਰ ਦੁਬਈ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਜਿਹੜੇ ਸਰਮਾਏਦਾਰ ਲੋਕ ਨੇ ਨਾ, ਉਹਨਾਂ ਨੂੰ ਫਿਰੌਤੀ ਦੀਆਂ ਕਾਲਾਂ ਜਾਂਦੀਆਂ ਹੈਗੀਆਂ। ਤਾਂ ਇਹੋ ਜਿਹੇ ਜਿਹੜੇ ਲੋਕ ਹੈਗੇ ਨੇ, ਜਿਹੜੇ ਕ੍ਰਾਈਮ ਕਰਦੇ ਹੈਗੇ ਨੇ, ਤਾਂ ਫਿਰ ਇਹ ਫਿਰੌਤੀ ਮੰਗਣ ਦੇ ਕਰਕੇ ਹੀ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਹੈ, ਜਦੋਂ ਕੋਈ ਲੋਕੀ ਜਿਹੜੇ ਆ ਪੈਸੇ ਨਹੀਂ ਦਿੰਦੇ ਹੈਗੇ ਜਾਂ ਮਾੜੀ ਮੋਟੀ ਕਿਤੇ ਖੁੰਦਕ ਹੋਵੇ ਤਾਂ ਤਾਂ ਵੀ ਜਿਹੜਾ ਉੱਥੇ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਅੰਜਾਮ ਦੇ ਦਿੱਤਾ ਜਾਂਦਾ। ਸਭ ਤੋਂ ਵੱਡਾ ਸਵਾਲ ਤਾਂ ਪੁਸ਼ਪਿੰਦਰ ਇਹੀ ਹੈ ਨਾ ਕਿ ਜਿਸ ਤਰੀਕੇ ਦੇ ਨਾਲ ਇਮੀਗ੍ਰੈਂਟ ਆ, ਹੁਣ ਤੁਸੀਂ ਦੇਖਿਆ ਹਜੇ ਕੱਲ੍ਹ ਦੀ ਖਬਰ ਹੈਗੀ ਹੈ ਕਿ 49 ਜਿਹੜੇ ਆ ਨਾ, 49 ਭਾਰਤੀਆਂ ਨੂੰ ਆਪਾਂ ਡਿਪੋਰਟ ਕੀਤਾ ਗਿਆ ਇੱਥੋਂ ਅਮਰੀਕਾ ਤੋਂ, ਤੇ ਉਹਦੇ ਵਿੱਚ ਗੈਂਗਸਟਰ ਵੀ ਹੈ ਇੱਕ।
ਜੀ
ਤੇ ਇਹੋ ਜਿਹੇ ਲੋਕ ਵੀ ਜਦੋਂ ਆਸਾਨੀ ਦੇ ਨਾਲ ਵਿਦੇਸ਼ਾਂ ਦੇ ਵਿੱਚ ਪਹੁੰਚੇ ਤਾਂ ਫਿਰ ਕਹਿੰਦੇ ਹੁੰਦੇ ਨਾ ਕਿ ਜਿਹੜਾ ਬੰਦਾ ਜਿਹੜੇ ਲਾਹੌਰ ਡੈਸ਼ ਡੈਸ਼ ਡੈਸ਼, ਚਲੋ ਆਪਾਂ ਨਾਮ ਤਾਂ ਨਹੀਂ TV ਸਕਰੀਨ ਤੇ ਲੈ ਸਕਦੇ, ਤਾਂ ਉਹ ਜਿਹੜੀਆਂ ਆਦਤਾਂ ਨਾ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਚਾਹੇ ਕੱਟੀਏ ਪੂਰੀਆਂ ਪੂਰੀਆਂ ਜੀ, ਤੇ ਉਹ ਸਾਰੀਆਂ ਚੀਜ਼ਾਂ ਫਿਰ ਨਾਲ ਹੀ ਚੱਲਦੀਆਂ ਹੈਗੀਆਂ।
ਜੀ ਜੀ
ਇੱਥੇ ਵੀ ਉਹ ਘਟਨਾਵਾਂ ਨੂੰ ਅੰਜਾਮ ਦਿੰਦੇ ਹੈਗੇ ਨੇ। ਇਹ ਬਹੁਤ ਬਹੁਤ ਵੱਡੀ ਗੱਲ ਹੈਗੀ ਹੈ, ਕਿਉਂਕਿ ਸਾਡੇ ਨਾਲ ਨਾਲ ਜੇਕਰ ਤੁਹਾਡੇ ਪਰਿਵਾਰ ਹੈ ਨਾ, ਇੱਥੋਂ ਦਾ ਕਾਨੂੰਨ ਛੱਡਦਾ ਤਾਂ ਕਿਸੇ ਨੂੰ ਨਹੀਂ, ਚਾਹੇ ਕੋਈ ਵੀ ਗਲਤੀ ਹੋਵੇ। ਤੁਸੀਂ ਹਰਜਿੰਦਰ ਸਿੰਘ ਦਾ ਹਾਦਸਾ ਦੇਖਿਆ, ਉਸ ਤੋਂ ਬਾਅਦ ਜਸ਼ਨਦੀਪ ਦਾ ਹਾਦਸਾ ਦੇਖਿਆ। ਕਾਨੂੰਨ ਸਾਰਿਆਂ ਲਈ ਇੱਥੇ ਬਰਾਬਰ ਹੈ, ਜਿਹੜਾ ਫਿਰ ਸ਼ਿਕੰਜੇ ਦੇ ਵਿੱਚ ਆ ਜਾਂਦਾ ਉਹਦੇ ਉੱਤੇ ਵੱਡੀਆਂ ਕਾਰਵਾਈਆਂ ਹੁੰਦੀਆਂ। ਤੇ ਸਾਡੇ ਲੋਕ ਪਤਾ ਨਹੀਂ, ਖਾਸ ਕਰਕੇ ਜਿਹੜੇ ਅੱਲ੍ਹੜ ਉਮਰ ਦੇ ਜਿਹੜੇ ਨੌਜਵਾਨ ਨੇ ਨਾ, 20, 21, 22, 25 ਸਾਲ ਦੇ, ਇਹ ਪਤਾ ਨਹੀਂ ਸਮਝਦੇ ਕੀ ਆ ਆਪਣੇ ਆਪ ਨੂੰ। ਨਾ ਤਾਂ ਇਹਨਾਂ ਨੂੰ ਲਿਆਕਤ ਦੇ ਵਿੱਚ ਗੱਲ ਕਰਨ ਦਾ ਪਤਾ ਹੈ, ਨਾ ਇਹਨਾਂ ਨੂੰ ਇਹ ਪਤਾ ਹੈ ਕਿ ਅਸੀਂ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਦੂਸਰਿਆਂ ਦੀ ਕੰਟਰੀ ਦੇ ਵਿੱਚ ਰਹਿਣਾ ਹੈਗਾ, ਰੂਲ ਅਸੀਂ ਤੋੜਨੇ ਹੈਗੇ ਆ। ਇਹ ਸਾਰੀਆਂ ਘਟਨਾਵਾਂ ਜਦੋਂ ਸਾਹਮਣੇ ਆਉਂਦੀਆਂ ਤੇ ਫਿਰ ਇੱਕ ਚੀਜ਼ ਇਹਨਾਂ ਨੂੰ ਸਮਝਣੀ ਚਾਹੀਦੀ ਹੈ ਕਿ ਇੱਕ ਤਾਂ ਤੁਹਾਡੇ ਪਰਿਵਾਰ ਬਿਪਤਾ ਦੇ ਵਿੱਚ ਪੈਂਦੇ ਆ, ਉਸ ਤੋਂ ਬਾਅਦ ਖੁਦ ਜਦੋਂ ਤੁਸੀਂ ਕਿਸੇ ਪੰਜਾਬੀ ਮੂਲ ਦੇ ਨਾਲ, ਭਾਰਤੀ ਮੂਲ ਦੇ ਨਾਲ ਸੰਬੰਧ ਰੱਖਦੇ ਹੋ, ਫਿਰ ਉਹ ਕਮਿਊਨਿਟੀ ਦੇ ਉੱਪਰ ਵੀ ਸਵਾਲ ਰੇਸਿਜ਼ਮ ਦੇ ਤੌਰ ਤੇ ਜਿਹੜੇ ਆ ਉਹ ਖੜੇ ਹੁੰਦੇ ਹੈਗੇ ਆ। ਤੇ ਇਹ ਚੀਜ਼ ਜ਼ਰੂਰ ਸਮਝਣ ਦੀ ਲੋੜ ਹੈਗੀ ਆ, ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਪਰਿਵਾਰ ਦੇ ਨਾਲ ਨਾਲ ਸਾਡੇ ਕਮਿਊਨਿਟੀ ਤੇ ਵੀ ਆਂਚ ਆਉਂਦੀ ਹੈ ਤੇ ਸਾਨੂੰ ਸੁਹਿਰਦਤਾ ਨਾਲ ਹੀ ਜਿਹੜੇ ਇੱਥੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਕੇ ਹੀ ਰਹਿਣਾ ਚਾਹੀਦਾ ਹੈ।
ਬਿਲਕੁਲ, ਇਹ ਕੋਈ ਪਹਿਲੀ ਘਟਨਾ ਤਾਂ ਨਹੀਂ ਹੈ ਅਮਨ ਜੀ ਜਦੋਂ ਤੁਸੀਂ ਜ਼ਿਕਰ ਕਰ ਰਹੇ ਹੋ, ਕਿਉਂਕਿ ਇਸ ਤੋਂ ਪਹਿਲਾਂ ਪਿੱਛੇ ਵੀ ਕੁਝ ਖਬਰਾਂ ਆਈਆਂ ਸੀ ਕਿ ਗੱਡੀਆਂ ਫੂਕੀਆਂ ਗਈਆਂ ਨੇ। ਜਦ ਪੁਲਿਸ ਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਉਸ ਵੇਲੇ ਵੀ ਵੇਖਿਆ ਕਿ ਕੁਝ ਲੋਕ ਜਿਹੜੇ ਸੀ ਉਹ ਗੇੜੇ ਲਾ ਰਹੇ ਸੀ ਆਲੇ ਦੁਆਲੇ, ਤਾਂ ਬਾਅਦ ਵਿੱਚ ਜਿਹੜੀ ਸ਼ੌਪ ਸੀਗੀ ਉਸ ਨੂੰ ਨਿਸ਼ਾਨਾ ਬਣਾਇਆ ਗਿਆ, ਅੱਗ ਲਾ ਦਿੱਤੀ ਗਈ। ਸੋ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਵੇਂ ਪਹਿਲਾਂ ਅਸੀਂ ਵੇਖਿਆ ਕਿ ਕੈਨੇਡਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸਵਰਗ ਮੰਨਿਆ ਜਾਂਦਾ ਸੀ, ਜਿਸ ਕਿਸੇ ਨੇ ਵੀ, ਜੇ ਖਾਸ ਕਰਕੇ ਜੇ PUNJAB ਸੂਬੇ ਦੀ ਗੱਲ ਕਰੀਏ ਤਾਂ ਕਿਸੇ ਨੂੰ ਵੀ ਪੁੱਛਣਾ ਤਾਂ ਕਹਿਣਾ ਸਾਡਾ ਮੁੰਡਾ ਬਾਹਰ ਜਾ ਰਿਹਾ ਹੈ, ਕਿਹੜੀ ਧਰਤੀ? ਕੈਨੇਡਾ, ਉਹ ਕੈਨੇਡਾ ਜਾ ਰਿਹਾ ਹੈ। ਤਾਂ ਕਿਤੇ ਨਾ ਕਿਤੇ ਕੈਨੇਡਾ ਜੋ ਹੈ ਉਹ ਪੰਜਾਬੀਆਂ ਦੀ ਪਹਿਲੀ ਪਸੰਦ ਵੀ ਰਿਹਾ ਹੈ। ਕਿਹਾ ਜਾਂਦਾ ਹੈ ਕਿ ਮਿਨੀ PUNJAB ਹੈ ਕੈਨੇਡਾ, ਪਰ ਹੁਣ ਕਿਤੇ ਨਾ ਕਿਤੇ ਅਜਿਹਾ ਹੋ ਰਿਹਾ ਹੈ ਕਿ ਜਿਹੜੇ ਨੌਜਵਾਨ, ਜਿਹੜੀ ਪੀੜ੍ਹੀ ਜਾ ਰਹੀ ਹੈ ਉੱਥੇ, ਕਈ ਅਜਿਹੀਆਂ ਖਬਰਾਂ ਵੀ ਆਈਆਂ ਕਿ ਅੱਜ ਇਸ ਮਾਲ ਦੇ ਬਾਹਰ, ਅੱਜ ਇਸ ਹੋਟਲ ਦੇ ਬਾਹਰ ਜੋ ਹੈ ਉਹਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਇੱਕ ਦੂਜੇ ਨਾਲ ਲੜਾਈ ਝਗੜਾ ਕੀਤਾ ਗਿਆ ਹੈ। ਹੋਰ ਵੀ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਜੋ ਕਿ ਚਿੰਤਾ ਤਾਂ ਵਧਾਉਂਦੀਆਂ ਹੀ ਨੇ, ਸਵਾਲ ਵੀ ਖੜੇ ਕਰਦੀਆਂ ਨੇ ਕਿ ਆਖਿਰਕਾਰ ਤੁਸੀਂ ਬਾਹਰ ਕਿਸੇ ਵਿਦੇਸ਼ੀ ਧਰਤੀ ਤੇ ਜਾ ਰਹੇ ਹੋ ਤੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਕਿਉਂ ਦਿੱਤਾ ਜਾ ਰਿਹਾ ਹੈ? ਮਾਪਿਆਂ ਨੇ ਤਾਂ ਤੁਹਾਨੂੰ ਪੜ੍ਹਨ ਲਈ, ਕੰਮ ਕਰਨ ਲਈ ਭੇਜਿਆ ਹੈ, ਤਾਂ ਪਿੱਛੇ ਅਜਿਹੀਆਂ ਘਟਨਾਵਾਂ ਲੱਗਦਾ ਹੈ ਕਿਤੇ ਨਾ ਕਿਤੇ ਜਿਹੜੇ ਹੁਣ ਇਹ ਜਿਹੜੇ ਪਰਿਵਾਰ ਟਾਰਗੇਟ ਹੋਏ ਨੇ, ਇਹ ਪਰਿਵਾਰ ਕਿਹੋ ਜਿਹੇ ਕਾਰੋਬਾਰ ਦੇ ਨਾਲ ਸੰਬੰਧ ਰੱਖਦੇ ਨੇ? ਇੱਕ ਤਾਂ ਤੁਸੀਂ ਫਿਰੌਤੀ ਦਾ ਜ਼ਿਕਰ ਕੀਤਾ ਕਿ ਹੋ ਸਕਦਾ ਹੈ ਕਿ ਫਿਰੌਤੀ ਦੀ ਮਨਸ਼ਾ ਦੇ ਨਾਲ ਉਹਨਾਂ ਨੂੰ ਨਿਸ਼ਾਨਾ ਨਾ ਬਣਾਇਆ ਗਿਆ ਹੋਵੇ ਜਾਂ ਪਿੱਛੇ ਕੋਈ ਹੋਰ ਰੀਜ਼ਨ ਵੀ ਹੋ ਸਕਦਾ ਹੈ, ਇਸ ਬਾਰੇ ਕੋਈ ਤੁਹਾਡੇ ਕੋਲ ਜਾਣਕਾਰੀ?
ਪੁਸ਼ਪਿੰਦਰ, ਇਹ ਸਾਰੀਆਂ ਚੀਜ਼ਾਂ ਤਾਂ ਦੇਖੋ ਜਾਂਚ ਦਾ ਵਿਸ਼ਾ ਹੈਗੀਆਂ ਨੇ, ਪੁਲਿਸ ਜਾਂਚ ਕਰ ਰਹੀ ਹੈਗੀ ਹੈ। ਪਰ ਜਿਹੜੇ ਤੁਸੀਂ ਤੁਹਾਡਾ ਸਵਾਲ ਸੀ ਨਾ ਇਹ ਕਿਉਂ ਵਾਪਰ ਰਹੀਆਂ, ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਜਦੋਂ ਵੱਡੀ ਪੱਧਰ ਤੇ ਪ੍ਰਵਾਸ ਹੋਇਆ ਨਾ, ਤਾਂ ਪ੍ਰਵਾਸ ਫਿਰ ਸਾਰੇ ਲੋਕਾਂ ਦਾ ਹੋ ਗਿਆ। ਜਦੋਂ ਈਜ਼ੀ ਹੋ ਗਿਆ ਨਾ ਕੈਨੇਡਾ ਜਾਣਾ, ਫਿਰ ਉਹ ਵੀ ਲੋਕ ਐਂਟਰ ਕਰ ਗਏ ਜਿਹੜੇ ਕ੍ਰਿਮੀਨਲ ਮਾਈਂਡਡ ਲੋਕ ਸੀਗੇ।
ਜੀ
ਤੇ ਇਸ ਕਰਕੇ ਫਿਰ ਉੱਥੇ ਕ੍ਰਾਈਮ ਵੀ ਜ਼ਾਹਰ ਜਿਹੀ ਗੱਲ ਹੈ ਕਿ ਅਮਰੀਕਾ ਦੇ ਵਿੱਚ ਵੀ ਵਧਿਆ ਹੈਗਾ, ਉੱਥੇ ਵੀ ਵਧਿਆ ਹੈਗਾ।
ਜੀ ਬਿਲਕੁਲ।
ਤੇ ਇੱਕ ਅੱਲ੍ਹੜ ਉਮਰ ਜਿਹੜੀ ਹੈ ਨਾ, ਜਿਸ ਉਮਰ ਦੇ ਵਿੱਚ ਬੱਚਾ ਵੱਧ ਗਲਤੀਆਂ ਕਰਦਾ ਹੈ, ਕਿਉਂਕਿ ਇੱਧਰੋਂ ਆਪਣੇ ਪਲੱਸ 2 ਕੀਤੀ PUNJAB ਤੋਂ ਤੇ ਅਸੀਂ ਜਹਾਜ਼ ਦੀ ਤਾਕੀ ਨੂੰ ਹੱਥ ਪਾਇਆ ਤੇ ਪਹੁੰਚ ਗਏ ਕੈਨੇਡਾ। ਤੇ ਜਿਹੜੀ ਉਮਰ ਦੇ ਵਿੱਚ ਸਾਡੇ ਮਾਂ ਪਿਓ ਨੇ ਸਾਨੂੰ ਇਹ ਦੱਸਣਾ ਸੀਗਾ ਕਿ ਦੁਨੀਆਂਦਾਰੀ ਦੇ ਵਿੱਚ ਵਿਚਰਨਾ ਕਿੱਦਾਂ ਹੈ, ਜਦੋਂ ਇਹ ਦੱਸਣਾ ਸੀਗਾ ਕਿ ਵੱਡਿਆਂ ਦਾ ਸਤਿਕਾਰ ਕਿਸ ਤਰ੍ਹਾਂ ਕਰਨਾ ਹੈ, ਜਦੋਂ ਇਹ ਦੱਸਣਾ ਸੀਗਾ ਕਿ ਗਲਤ ਕੰਮ ਕੀ ਹੈ, ਠੀਕ ਕੰਮ ਕੀ ਹੈਗਾ, ਜਦੋਂ ਇਹ ਸਾਰੀਆਂ ਚੀਜ਼ਾਂ ਜਿਹਨੂੰ ਆਪਾਂ ਕਹਿੰਦੇ ਹੈਗੇ ਕਿ ਵਧੀਆ ਤਰੀਕੇ ਨਾਲ ਪਾਲਣ ਪੋਸ਼ਣ ਕਰਨਾ ਸੀਗਾ, ਉਦੋਂ ਤਾਂ ਅਸੀਂ ਬਾਹਰ ਆ ਗਏ। ਤਾਂ ਫਿਰ ਜਦੋਂ ਨੌਜਵਾਨ ਦੇ ਜਦੋਂ ਤੋਂ ਵਿਦੇਸ਼ ਦੇ ਵਿੱਚ ਆਇਆ ਨਾ, ਫਿਰ ਕਿਉਂਕਿ ਇੱਥੇ ਆਜ਼ਾਦੀ ਮਿਲ ਗਈ ਉਹਨੂੰ। ਆਜ਼ਾਦੀ ਮਿਲਣ ਦੇ ਨਾਲ ਨਾਲ ਫਿਰ ਤੇ ਉਹਨੇ ਆਪਣੀਆਂ ਮਨਮਰਜ਼ੀਆਂ ਕਰਨੀਆਂ ਸੀਗੀਆਂ, ਕਿਉਂਕਿ ਮਾਪੇ ਤੁਹਾਡੇ ਤਾਂ PUNJAB ਦੇ ਵਿੱਚ ਬੈਠੇ ਨੇ, ਭਾਰਤ ਦੇ ਵਿੱਚ ਬੈਠੇ ਨੇ, ਤੇ ਇਸ ਕਰਕੇ ਮੈਨੂੰ ਲੱਗਦਾ ਹੁੰਦਾ ਕਿ ਸ਼ਾਇਦ ਸਾਡੇ ਜਿਹੜੇ ਲੋਕ ਨੇ, ਜਦੋਂ ਪ੍ਰਵਾਸ ਹੋਇਆ ਵੱਡੀ ਪੱਧਰ ਤੇ, ਇੱਕ ਤਾਂ ਕਾਰਨ ਇਹ ਹੈ ਕਿ ਕ੍ਰਿਮੀਨਲ ਮਾਈਂਡਡ ਲੋਕ ਜਿਹੜੇ ਉੱਥੇ ਪਹੁੰਚ ਗਏ, ਔਰ ਦੂਜਾ ਛੋਟੀ ਉਮਰ ਦੇ, ਅੱਲ੍ਹੜ ਉਮਰ ਦੇ ਜਿਹੜੇ ਨੌਜਵਾਨ ਨੇ ਉੱਥੇ ਪਹੁੰਚੇ, ਜਿਨ੍ਹਾਂ ਕਰਕੇ ਸਮਝ ਨਾ ਹੋਣ ਕਰਕੇ, ਸਮਝ ਛੋਟੀ ਹੋਣ ਕਰਕੇ ਜਿਹੜਾ ਹੈ ਇਸ ਤਰ੍ਹਾਂ ਦੀ ਘਟਨਾਵਾਂ ਜਿਹੜੀਆਂ ਵੱਡੇ ਪੱਧਰ ਤੇ ਵਾਪਰੀਆਂ ਹੈਗੀਆਂ।
ਜੀ ਬਿਲਕੁਲ ਅਮਨਦੀਪ ਜੀ, ਤੁਸੀਂ ਸਹੀ ਜ਼ਿਕਰ ਕੀਤਾ ਕਿ ਜਦ ਜਿਸ ਉਮਰ 'ਚ ਮਾਪਿਆਂ ਨੇ ਬੱਚਿਆਂ ਨੂੰ ਸਮਝਾਉਣਾ ਸੀ ਕਿ ਕਿਸ ਤਰੀਕੇ ਦੇ ਨਾਲ, ਕਿਸ ਤਰੀਕੇ ਦੇ ਨਾਲ ਸਮਾਜ 'ਚ ਵਿਚਰਨਾ ਹੈ, ਉਸ ਵੇਲੇ ਤਾਂ ਉਹਨਾਂ ਨੇ 12ਵੀਂ ਪਾਸ ਕੀਤੀ ਤਾਂ ਰੁਖ ਕਰ ਲਿਆ ਵਿਦੇਸ਼ੀ ਧਰਤੀ ਦਾ, ਤਾਂ ਕਿਤੇ ਨਾ ਕਿਤੇ ਇਹ ਵੀ ਕਾਰਨ ਹੋ ਸਕਦਾ ਹੈ। ਤਾਂ ਬਾਕੀ ਤੁਸੀਂ ਜ਼ਿਕਰ ਕੀਤਾ ਕਿ ਪੁਲਿਸ ਜਿਹੜੀ ਹੈ ਉਹ ਸਾਰਾ ਜਾਂਚ ਪੜਤਾਲ ਦਾ ਹੀ ਵਿਸ਼ਾ ਹੈ, ਜਾਂਚ ਪੜਤਾਲ ਕਰੇਗੀ, ਆਫਟਰ ਇਨਵੈਸਟੀਗੇਸ਼ਨ ਕੀ ਪੱਖ ਜਿਹੜੇ ਨੇ ਸਾਹਮਣੇ ਆਉਂਦੇ ਨੇ ਉਸ ਦੇ ਆਧਾਰ ਦੇ ਉੱਤੇ ਹੀ ਜੋ ਹੈ ਉਹ ਕਾਰਵਾਈ ਜੋ ਹੈ ਉਹ ਕੀਤੀ ਜਾਵੇਗੀ। ਜੀ।